ਬਹੁਤ ਹੀ ਸਤਿਕਾਰਯੋਗ ਦੋਸਤੋ, ਇੱਕ ਮੁੱਦਾ ਜਿਹੜਾ ਕਾਫੀ ਭਖਿਆ ਹੋਇਆ ਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਹੋ ਕੇ ਹਟਿਆ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਐਲਓਪੀ, ਵਿਰੋਧੀ ਧਿਰ ਦੇ ਨੇਤਾ, ਬਹੁਤ ਹੀ ਸੂਝਵਾਨ ਨੇਤਾ, ਕਿਉਂਕਿ ਉਹ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਆ, ਬਾਅਦ ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਵੀ ਮੰਤਰੀ ਰਹਿ ਚੁੱਕੇ ਆ, ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਆ, ਰਾਜ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਆ ਤੇ ਪਾਰਟੀ ਦੇ ਪ੍ਰਧਾਨ ਵੀ ਤੇਰਾਂ ਚੌਦਾਂ ਦੇ ਵਿੱਚ ਉਹਨਾਂ ਨੂੰ ਪਾਰਟੀ ਨੇ ਬਣਾਇਆ ਸੀ। ਪਰ ਉਹਨਾਂ ਨੇ ਜਿਹੜਾ ਉੱਥੇ ਗੱਲਾਂ ਕੀਤੀਆਂ ਸੰਤ ਸੀਚੇਵਾਲ ਬਾਰੇ ਕਿ ਸੀਚੇਵਾਲ ਤਾਂ ਠੇਕੇਦਾਰ ਹੈ, ਬੜਾ ਕੁਛ ਇਹਦੇ ਬਾਰੇ ਬੋਲਿਆ, ਪਰ ਇਹ ਬੰਦੇ ਤੋਂ ਇੰਨੀ ਉਮੀਦ ਨਹੀਂ ਸੀ। ਚਾਰ ਚੁਫੇਰੇ ਇਹਦੀ ਤੋਏ ਤੋਏ ਹੋਈ ਜਾਂਦੀ ਹੈ ਵੀ ਸੰਤ ਸੀਚੇਵਾਲ ਇੱਕ ਸੰਤ ਹੈ, ਉਹ ਕਿਹਦੇ ਪਿੱਛੇ ਕਰਦਾ ਹੈ ਜੋ ਕੁਛ ਕਰਦਾ ਹੈ? ਉਹਦਾ ਕੋਈ ਧੀ ਨਹੀਂ ਪੁੱਤ ਨਹੀਂ। ਫਿਰ ਉਹਨੇ ਪਵਿੱਤਰ ਕਾਲੀ ਵੇਈਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੈ, ਉਹਨੂੰ ਸਾਫ਼ ਕਰਾਇਆ। ਫਿਰ ਉਹਨੇ ਸੀਚੇਵਾਲ ਮਾਡਲ ਅਪਣਾਇਆ ਪਿੰਡ ਦੇ ਵਿੱਚ ਪਾਣੀ ਨੂੰ ਬਚਾਉਣ ਦੀ ਖਾਤਰ। ਵਾਤਾਵਰਨ ਪ੍ਰੇਮੀ ਹੈ ਤੇ ਦੇਸ਼ ਦਾ ਸਭ ਤੋਂ ਜਿਹੜਾ ਉੱਚੀ ਪਦਵੀ ਤੇ ਬੈਠਾ ਰਾਸ਼ਟਰਪਤੀ ਅਬਦੁਲ ਜੇ ਕਲਾਮ, ਉਹ ਸੰਤ ਸੀਚੇਵਾਲ ਦਾ ਇਹ ਮਾਡਲ ਵੇਖਣ ਆਇਆ ਤੇ ਫਿਰ ਉਹਨੇ ਇਹ ਵੀ ਬਿਆਨ ਦਿੱਤਾ, ਇਹ ਕਿਹਾ ਕਿ ਇਹ ਮਾਡਲ ਸਾਰੇ ਦੇਸ਼ ਦੇ ਵਿੱਚ ਅਪਣਾਉਣਾ ਚਾਹੀਦਾ ਹੈ। ਉਹ ਇੰਨਾ ਪ੍ਰਭਾਵਿਤ ਹੋਇਆ ਤੇ ਇਹ ਉਹਨੂੰ ਠੱਗ ਤੇ ਚੋਰ ਦੱਸਦਾ, ਇਹ ਉਹਨੂੰ ਠੇਕੇਦਾਰ ਦੱਸਦਾ। ਕਿਹੜਾ ਠੇਕੇਦਾਰ ਹੈ, ਕਿਹੜਾ ਠੇਕੇਦਾਰ ਚੱਕਿਆ ਉਹਨੇ? ਤੇ ਥੱਲੇ ਜਿਹੜੇ ਕਮੈਂਟ ਪਾਉਂਦੇ ਆ, ਠੱਗ ਫਲਾਨਾ ਬੇਸ਼ਰਮ ਉਹ ਆ, ਇਹ ਜਿਹੜੇ ਕਮੈਂਟ ਲਿਖਦੇ ਆ ਨਾ ਉਹਦੇ ਵਿਰੁੱਧ, ਇਹ ਕੋਈ ਉਹਦੇ ਵਿਰੋਧੀ ਨਹੀਂ, ਇਹ ਆਮ ਆਦਮੀ ਪਾਰਟੀ ਦੇ ਵਿਰੋਧੀ ਹੈ, ਤਾਂ ਕਮੈਂਟ ਲਿਖਦੇ ਆ ਉਹਦੇ ਖਿਲਾਫ। ਠੀਕ ਆ, ਉਹ ਰਾਜ ਸਭਾ ਦਾ ਮੈਂਬਰ ਬਣ ਗਿਆ, ਉੱਥੇ ਮੁੱਦੇ ਉਠਾਉਂਦਾ ਸੀ, ਹੁਣ ਵੀ ਉਠਾਉਂਦਾ ਹੈ, ਅੱਜ ਵੀ ਉਠਾਉਂਦਾ ਹੈ, ਪਰ ਉਹ ਲੋਕ ਆਮ ਆਦਮੀ ਪਾਰਟੀ ਤੇ ਲੱਗਦੇ ਆ, ਕਹਿੰਦੇ ਵੀ ਰਾਜ ਸਭਾ ਦਾ ਮੈਂਬਰ ਕਿਉਂ ਬਣਿਆ। ਚਲੋ ਆਪਾਂ ਵੀ ਮੰਨਦੇ ਆ ਵੀ ਉਹ ਸੰਤ ਹੈ, ਉਹਨੂੰ ਨਹੀਂ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਸੀ, ਉਹ ਆ ਗਿਆ, ਉਹ ਰਾਜ ਸਭਾ ਦਾ ਮੈਂਬਰ ਬਣ ਗਿਆ। ਉੱਥੇ ਵੀ ਉਹ ਜਾ ਕੇ ਮੁੱਦੇ ਹੀ ਉਠਾਉਂਦਾ, ਹੋਰ ਕੀ ਉਹਨੇ ਠੱਗੀ ਮਾਰ ਲਈ ਕਿਸੇ ਨਾਲ? ਜਿੱਥੇ ਵੀ ਕਿਤੇ ਭੀੜ ਪੈਂਦੀ ਹੈ ਉੱਥੇ ਪਹੁੰਚਦਾ ਹੈ, ਜਿੱਥੇ ਕਿਸੇ ਨੂੰ ਲੋੜ ਹੁੰਦੀ ਹੈ ਉੱਥੇ ਪਹੁੰਚਦਾ ਹੈ। ਆਹ ਦੋ ਢਾਈ ਸਾਲ ਪਹਿਲਾਂ ਹੜ੍ਹ ਆ ਗਏ ਸੀ ਮੁਕਤਸਰ ਜ਼ਿਲ੍ਹੇ ਦੇ ਵਿੱਚ, ਕਾਫੀ ਨੁਕਸਾਨ ਹੋਇਆ ਸੀ ਬਹੁਤ ਪਿੰਡਾਂ ਦਾ। ਤੇ ਪਿੰਡ ਮਿੱਡਾ ਜਿਹੜਾ ਲੰਬੀ ਹਲਕੇ ਦੇ ਵਿੱਚ ਹੈ, ਮਲੋਟ ਬਲਾਕ ਦਾ ਪਿੰਡ ਹੈ, ਮਿੱਡੇ ਦੇ ਵਿੱਚ, ਰਾਣੀ ਵਾਲੇ ਦੇ ਵਿੱਚ, ਬੋਦੀ ਵਾਲੇ ਦੇ ਵਿੱਚ, ਤਰਖਾਣ ਵਾਲੇ ਦੇ ਵਿੱਚ ਤੇ ਹੋਰ ਪਿੰਡ ਜਿੰਨੇ ਵੀ, ਲੱਕੜ ਵਾਲਾ, ਲਖਵੀਰੇ ਵਾਲਾ, ਸਾਰੇ ਪਿੰਡਾਂ ਦੇ ਵਿੱਚ ਆ ਪਾਣੀ ਪਾਣੀ ਫਿਰਦਾ ਸੀ ਤੇ ਸਾਰਾ ਲੋਕਾਂ ਦਾ ਝੋਨਾ ਡੁੱਬ ਗਿਆ ਸੀ, ਨਰਮਾ ਵੀ ਡੁੱਬ ਗਿਆ ਸੀ। ਤੇ ਸੰਤ ਸੀਚੇਵਾਲ ਇੱਥੇ ਪਹੁੰਚੇ ਤੇ ਸੰਤ ਸੀਚੇਵਾਲ ਨੇ ਪਹੁੰਚ ਕੇ ਜਦੋਂ ਵੇਖਿਆ ਤਾਂ ਉਹ ਕਹਿੰਦੇ ਵੀ ਇੱਥੇ ਝੋਨਾ ਲਾਓ, ਅਜੇ ਵੀ ਟਾਈਮ ਹੈ, ਝੋਨਾ ਲਾ ਦਿਓ, ਬਾਸਮਤੀ ਲਾ ਦਿਓ, ਇੱਕ ਸੌ ਛੱਬੀ ਲਾ ਦਿਓ ਤੇ ਪਨੀਰੀ ਮੈਂ ਭੇਜਦਾ। ਫਿਰ ਜਿੰਨੀ ਕਿਸੇ ਨੂੰ ਲੋੜ ਸੀ ਓਨੀ ਪਨੀਰੀ ਉਹਨੇ ਫ੍ਰੀ ਭੇਜੀ ਤੇ ਰੋਜ਼ਾਨਾ ਚਾਰਾ ਜਿੰਨਾ ਕਿਸੇ ਨੂੰ ਚਾਹੀਦਾ ਸੀ, ਚਾਰੇ ਦਾ ਅਚਾਰ, ਰਾਸ਼ਨ ਪਹੁੰਚਾਇਆ ਇੱਥੇ ਲੋਕਾਂ ਨੂੰ ਖਾਣ ਵਾਸਤੇ। ਤੇ ਬਾਜਵਾ ਸਾਹਿਬ ਤੁਸੀਂ ਕੀ ਕੀਤਾ ਉਦੋਂ? ਤੁਸੀਂ ਤਾਂ ਕਿਤੇ ਬਾਤ ਵੀ ਨਹੀਂ ਪੁੱਛੀ, ਤੁਸੀਂ ਤਾਂ ਆਏ ਵੀ ਨਹੀਂ ਇਹਨਾਂ ਪਿੰਡਾਂ ਦੇ ਵਿੱਚ। ਤੁਸੀਂ ਕੀ ਕੀਤਾ? ਸੰਤ ਸੀਚੇਵਾਲ ਨੇ ਤਾਂ ਹਰ ਥਾਂ ਜਾ ਕੇ ਜਿੱਥੇ ਲੋਕ ਮੁਸੀਬਤ 'ਚ ਫਸੇ ਹੈ ਉਹਨਾਂ ਦੀ ਬਾਂਹ ਫੜੀ ਹੈ ਤੇ ਅੱਜ ਵੀ ਫੜ ਰਹੇ ਹੈ। ਹੋਰ ਇਹ ਨਹੀਂ ਵੀ ਉਹ ਆਪਣੇ ਧੀਆਂ ਨੂੰ, ਪੁੱਤਾਂ ਨੂੰ ਉਹ ਕਮਾ ਕੇ ਦਿੰਦੇ ਹੈ ਵੀ ਲਓ ਤੁਸੀਂ ਕੋਠੀਆਂ ਪਾ ਲਓ ਤੁਹਾਡੇ ਵਾਂਗੂ। ਤੁਹਾਨੂੰ ਮਾੜੀ ਮੋਟੀ ਯਾਰ ਸ਼ਰਮ ਚਾਹੀਦੀ ਹੈ, ਇਹੋ ਜਿਹੇ ਬੰਦੇ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ। ਬਾਜਵਾ ਸਾਹਿਬ, ਤੁਹਾਡਾ ਭਰਾ ਫਤਿਹ ਜੰਗ ਸਿੰਘ ਬਾਜਵਾ, ਉਹਦੇ ਨਾਲ ਤੁਹਾਡੀ ਇੱਕ ਦਿਨ ਨਹੀਂ ਬਣੀ। ਦੋ ਝੰਡੇ ਲੱਗੇ ਆ ਤੁਹਾਡੇ ਘਰੇ, ਇੱਕ ਬੀਜੇਪੀ ਦਾ ਤੇ ਇੱਕ ਕਾਂਗਰਸ ਦਾ। ਉਹ ਬੀਜੇਪੀ 'ਚ ਚਲਾ ਗਿਆ ਜਦੋਂ ਤੇਰੇ ਨਾਲ ਨਹੀਂ ਬਣੀ ਤੇ ਇੱਥੋਂ ਦੁਖੀ ਹੋ ਕੇ ਹੋ ਗਿਆ ਹੈ। ਤੂੰ ਪ੍ਰਧਾਨ ਰਿਹਾ, ਤੂੰ ਕੀ ਕੀਤਾ?
ਜਦੋਂ ਮਾਨਾ ਦੇ ਵਿੱਚ ਲੜਾਈ ਹੋਈ ਸੀ ਇਲੈਕਸ਼ਨਾਂ ਦੇ ਵਿੱਚ, ਤੂੰ ਉਦੋਂ ਇੱਥੇ ਸਰਦਾਰ ਗੁਰਨਾਮ ਸਿੰਘ ਜੀ ਅਵਲ ਖੁਰਾਣਾ ਦੇ ਘਰ ਆਇਆ ਸੀ, ਅਸੀਂ ਵੀ ਉੱਥੇ ਪਹੁੰਚੇ ਸੀ। ਕੁਝ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਕਿ ਬਾਜਵਾ ਸਾਹਿਬ ਸਾਡੇ ਨਾਲ ਧੱਕਾ ਹੋ ਰਿਹਾ ਹੈ, ਤੇ ਤੇਰਾ ਜਵਾਬ ਉਦੋਂ ਪਤਾ ਕੀ ਸੀ? ਮੈਂ ਮੌਕੇ ਦਾ ਗਵਾਹ ਹਾਂ। ਤੂੰ ਕਿਹਾ ਸੀ ਕਿ ਬਸ ਆ ਕੋਰਟਾਂ ਕਾਟਾਂ ਜਾਓ, ਹੋਰ ਤਾਂ ਆਪਾਂ ਕੀ ਕਰ ਸਕਦੇ ਹਾਂ। ਤੇਰਾ ਜਵਾਬ ਇਹ ਹੋਣਾ ਚਾਹੀਦਾ ਸੀ ਕਿ ਮੈਂ ਹਿੱਕ ਡਾਹ ਕੇ ਤੁਹਾਡੇ ਨਾਲ ਖੜ੍ਹਾ ਹਾਂ, ਭਾਵੇਂ ਅੱਧੀ ਰਾਤ ਮੈਨੂੰ ਆਵਾਜ਼ ਮਾਰੋ, ਮੈਂ ਉਦੋਂ ਵੀ ਤੁਹਾਡੇ ਨਾਲ ਖੜ੍ਹਾ ਹਾਂ, ਉਦੋਂ ਵੀ ਮੈਂ ਤੁਰੰਤ ਪਹੁੰਚੂਗਾ, ਮੈਂ ਕਿਸੇ ਨਾਲ ਆਪਦੇ ਵਰਕਰ ਨਾਲ ਮੈਂ ਧੱਕਾ ਨਹੀਂ ਹੋਣ ਦੇਊਂਗਾ। ਪਰ ਤੂੰ ਉਦੋਂ ਕੀ ਜਵਾਬ ਦਿੱਤਾ? ਰਾਣਾ ਗੁਰਜੀਤ ਸਿੰਘ ਅੱਜ ਕਹਿੰਦਾ ਜਿੰਨੀ ਮਰਜ਼ੀ ਮੱਕੀ ਬੀਜੋ ਮੈਂ ਖਰੀਦੂੰਗਾ, ਸਰਕਾਰੀ ਰੇਟ ਤੋਂ ਵੱਧ ਖਰੀਦੂੰਗਾ। ਬਾਈ ਸੌ ਚਾਲੀ ਰੁਪਏ ਸਰਕਾਰੀ ਰੇਟ ਹੈ, ਐਮ ਐਸ ਪੀ ਹੈ, ਮੈਂ ਉਦੋਂ ਵੀ ਵੱਧ ਖਰੀਦੂੰਗਾ, ਜਿੰਨੀ ਮਰਜ਼ੀ ਬੀਜ ਲਓ। ਉਹ ਤਾਂ ਹੋਈ ਨਾ ਗੱਲ, ਜੁਰਤ ਵੀ ਤੇਰੇ 'ਚ ਹੈ ਨਹੀਂ। ਹੁਣ ਕਈ ਬੰਦੇ, ਸੁਖਜਿੰਦਰ ਸਿੰਘ ਰੰਧਾਵਾ ਜੁਰਤ ਰੱਖਦਾ ਪੂਰੀ, ਖੰਘ ਨਹੀਂ ਦਿੰਦਾ ਕਿਸੇ ਨੂੰ। ਚਲੋ ਰਾਜਾ ਵੜਿੰਗ ਪਾਰਟੀ ਉਹਦੇ ਖਿਲਾਫ ਹੈ, ਪਰ ਉਹਨੇ ਵੀ ਬੰਦੇ ਨਾਲ ਜੋੜਿਆ, ਲੋਕਾਂ ਦੇ ਕੰਮ ਕੁੰਮ ਉਹ ਵੀ ਕਰਾਉਂਦਾ ਹੈ। ਤੇ ਤੂੰ ਕੀ ਕਰਦਾ ਯਾਰ? ਕੱਖ ਵੀ ਨਹੀਂ ਤੂੰ ਕੀਤਾ ਕਿਸੇ ਦਾ। ਠੀਕ ਹੈ, ਜੋ ਗੱਲ ਗਲਤ ਹੈ ਗਲਤ, ਤੁਸੀਂ ਮੁੱਦਾ ਉਠਾਓ, ਐਵੇਂ ਬਿਨਾਂ ਮਤਲਬ ਤੋਂ ਯਾਰ ਬੋਲੀ ਜਾਣਾ ਕਿਸੇ ਦੇ ਖਿਲਾਫ, ਇਹ ਬੜੀ ਗੱਲ ਹੈ। ਤੇ ਕਮੈਂਟ ਕਰਨ ਵਾਲਿਆਂ ਨੂੰ ਵੀ ਇਹ ਮੇਰੀ ਬੇਨਤੀ ਹੈ ਵੀ ਐਵੇਂ ਨਾ ਕਮੈਂਟ ਕਰਿਆ ਕਰੋ। ਜੇ ਤੁਹਾਡੀ ਆਮ ਆਦਮੀ ਪਾਰਟੀ ਨਾਲ ਨਹੀਂ ਬਣਦੀ ਤੇ ਠੀਕ ਹੈ, ਆਮ ਆਦਮੀ ਪਾਰਟੀ ਦੇ ਲੀਡਰ ਵੀ ਰੋਜ਼ ਹੀ ਇੱਥੇ ਤੁਰੇ ਫਿਰਦੇ ਆ, ਉਹਨਾਂ ਦੇ ਖਿਲਾਫ ਬੋਲੀ ਜਾਇਆ ਕਰੋ, ਜਿੰਨਾ ਮਰਜ਼ੀ ਕਰੀ ਜਾਇਆ ਕਰੋ ਕਮੈਂਟ। ਪਰ ਯਾਰ ਜਿਹੜਾ ਬੰਦਾ ਇੰਨਾ ਕੰਮ ਕਰੀ ਜਾਂਦਾ ਹੈ, ਬਾਜਵੇ ਮਗਰ ਲੱਗ ਕੇ ਐਵੇਂ ਪੁੱਠੇ ਸਿੱਧੇ ਕਮੈਂਟ ਜੇ ਨਾ ਕਰਿਆ ਕਰੋ। ਮੇਰੀ ਅਪੀਲ ਹੈ, ਬੇਨਤੀ ਹੈ ਤੁਹਾਡੇ ਅੱਗੇ।